ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ, ਤੁਸੀਂ ਵੀ ਪਹੁੰਚੇ ਹੋ ਅੱਜ।
ਦੇਖੋ ਜੀ, ਇਹ ਪਰਮਜੀਤ ਸਿੰਘ ਸ਼ੰਮਾ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਜੈਲਦਾਰ ਚਾੜੀਆਂ ਜੀ ਦੀ ਯਾਦ ਦੇ ਵਿੱਚ, ਜੋ ਸਾਡੇ ਵਿਚਕਾਰ ਨਹੀਂ ਰਹੇ, ਬਹੁਤ ਸਾਡੇ ਸਤਿਕਾਰਯੋਗ ਸੀਗੇ, ਬਹੁਤ ਬੜਾ ਉਪਰਾਲਾ ਏ। ਅੱਜ ਇਸਤਰੀਆਂ ਦਾ ਦਿਨ ਹੈ, ਜਿਹੜਾ ਬਾਈ ਨੇ ਕਹਿ ਲਓ ਵੀ ਆਪਾਂ ਕਹਿ ਦਿੰਦੇ ਆ ਵੀ ਇੱਕ ਧੀ ਹੋ ਗਈ ਸੀ ਸਾਡੇ, ਇੱਕ ਧੀ ਦਾ ਅਸੀਂ ਕੰਨਿਆਦਾਨ ਕਰਕੇ ਵੀ ਲੱਖਾਂ ਪੁੰਨ ਕਮਾ ਲਿਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਪਰਮਜੀਤ ਸਿੰਘ ਸ਼ੰਮਾ ਜੀ ਨੇ ਤੇ ਉਹਦੀ ਸਮੁੱਚੀ ਟੀਮ ਨੇ ਇਹਨਾਂ ਬੱਚਿਆਂ ਦੇ ਵਿਆਹ ਕਰਕੇ ਇਹ ਕਹਿ ਲਓ ਵੀ ਪਤਾ ਨਹੀਂ ਕਿੰਨਾ ਕੁ ਪੁੰਨ ਕਮਾ ਲਿਆ, ਵੀ ਉਹ ਪਰਮਾਤਮਾ ਜਾਣਦਾ ਏ, ਸਤਿਗੁਰ ਅਕਾਲ ਪੁਰਖ ਜਾਣਦਾ ਏ। ਇਹ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ। ਮੈਂ ਤਾਂ ਕਹਿੰਦਾ ਵੀ ਐਦਾਂ ਦੀਆਂ ਸੰਸਥਾਵਾਂ ਅੱਗੇ ਹੋਰ ਵਧ ਕੇ ਆਉਣੀਆਂ ਚਾਹੀਦੀਆਂ ਏ, ਤਾਂ ਕਿ ਜਿਹੜੇ ਹੋਰ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦਾ ਸਹਾਰਾ ਬਣ ਕੇ ਉਹਨਾਂ ਨੂੰ ਆਪਾਂ ਵਿਆਹ ਕਰਕੇ ਉਹਨਾਂ ਨੂੰ ਉਹਨਾਂ ਦੇ ਸਸੁਰਾਲ ਤੱਕ ਪੁੱਜਦੇ ਕਰੀਏ।
ਵੀ ਇਹੋ ਜਿਹੇ ਕਾਰਜਾਂ ਦੇ ਵਿੱਚ ਕੋਈ ਮਦਦ ਦੇਣੀ ਬਣਦੀ ਹੈ ਬੜੇ ਹਿਸਾਬ ਨਾਲ, ਕਿਉਂਕਿ ਇੱਥੇ ਸਮਾਜ ਸੇਵੀ ਐਡਾ ਵੱਡਾ ਉਪਰਾਲਾ ਕਰਦੇ ਨੇ, ਸਮਾਨ ਵੀ ਦਿੰਦੇ ਨੇ, ਕਈ ਵਾਰ ਇਹੋ ਜਿਹੇ ਕਲੱਬ ਹੁੰਦੇ ਨੇ, ਗਹਿਣੇ ਵੀ ਦਿੰਦੇ ਨੇ। ਸਰਕਾਰ ਵੱਲੋਂ ਵੀ ਕੋਈ ਮਦਦ ਬਣਦੀ ਹੈ ਵੈਸੇ ਇਹੋ ਜਿਹੇ ਕਲੱਬਾਂ ਦੀ?
ਦੇਖੋ, ਜੇ ਹੋਏ ਤਾਂ ਸਤਨਾਮ ਜੀ, ਮੈਂ ਗੱਲ ਦੱਸ ਦਿੰਦਾ, ਜਿਹੜੀ ਸੰਸਥਾ ਸੋਸ਼ਲ ਵੈਲਫੇਅਰ ਦੇ ਅੰਡਰ ਰਜਿਸਟਰਡ ਹੈਗੀ ਹੈ, ਉਹਨਾਂ ਨੂੰ ਸਰਕਾਰ ਵੱਲੋਂ ਗ੍ਰਾਂਟਾਂ ਮਿਲਦੀਆਂ ਹੈਗੀਆਂ। ਜਿਹੜੀ ਸੋਸ਼ਲ ਦੇ ਅੰਡਰ ਨਹੀਂ ਰਜਿਸਟਰਡ ਹੈਗੀ, ਉਹਨੂੰ ਗ੍ਰਾਂਟ ਨਹੀਂ ਮਿਲਦੀ। ਦੂਜੀ ਗੱਲ ਹੈ, ਸਾਡੀਆਂ ਬੱਚੀਆਂ ਜਿਹੜੀਆਂ ਅੱਜ ਵਿਆਹੀਆਂ ਗਈਆਂ ਏ, ਇਹਨਾਂ ਦੇ ਕਾਗਜ਼ ਪੂਰੇ ਕਰਕੇ 51 51 ਹਜ਼ਾਰ ਦੀ ਜਿਹੜੀ ਸ਼ਗਨ ਸਕੀਮ ਹੈ, ਉਹ ਇਹਨਾਂ ਨੂੰ ਜ਼ਰੂਰ ਮਿਲੂਗੀ, ਉਹ ਜ਼ਰੂਰ ਮਿਲੇਗੀ ਇਹਨਾਂ ਨੂੰ।
ਜੀ, ਕੁਝ ਕਹਿਣਾ ਚਾਹੋਗੇ?
ਅੱਜ ਦਾ ਜੋ ਵਿਆਹ ਸਮਾਰੋਹ, 25ਵਾਂ ਸਮਾਰੋਹ ਵਿਆਹ ਪ੍ਰੋਗਰਾਮ ਸੀਗਾ, ਇਸ ਪ੍ਰੋਗਰਾਮ ਨੂੰ ਦੇਖਦੇ ਹੋਏ ਬਾਈ ਜੈਲਦਾਰ ਦੀ ਯਾਦ ਆ ਗਈ, ਜੋ ਉਹਨਾਂ ਦੀ ਸੋਚ ਨੂੰ ਅੱਜ ਸਾਡੇ ਵੱਡੇ ਵੀਰ ਪਰਮਜੀਤ ਸਿੰਘ ਸ਼ੰਮਾ ਜੀ ਨੇ ਜਿਉਂਦਾ ਰੱਖਿਆ। ਤੇ ਅੱਜ ਵੂਮੈਨਸ ਡੇ ਦੇ ਉੱਤੇ ਸਾਡੀਆਂ ਭੈਣਾਂ ਦਾ ਅੱਜ ਵਿਆਹ ਸਮਾਰੋਹ ਕਾਰਜ ਜੋ ਰਚਾਏ ਗਏ, ਇਹਨਾਂ ਨੂੰ ਮੈਂ ਨਵੇਂ ਵਿਆਹੇ ਜੋੜਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਤੇ ਅੱਗੇ ਵਾਸਤੇ ਵੀ ਸਾਡੀਆਂ ਜਿਹੜੀਆਂ ਪਰਮਜੀਤ ਸਿੰਘ ਸ਼ੰਮਾ ਜੀ ਦੀ ਟੀਮ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ, ਅਸੀਂ ਉਹਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਸਾਥ ਦਿੰਦੇ ਰਹਾਂਗੇ। ਧੰਨਵਾਦ ਜੀ।